ਸਾਰੇ ਜਾਣੇ ਜਦੋਂ ਪ੍ਰਾਰਥਨਾ ਕਰਦੇ ਨੇ, ਉਦੋਂ ਇਦਾਂ ਹੀ ਕਹਿੰਦੇ, ਪ੍ਰਭੂ ਸਾਨੂੰ ਵਿਵਸਥਾ 28 ਵਾਲੀਆਂ ਜਿਹੜੀਆਂ ਬਰਕਤਾਂ ਉਹ ਮਿਲਣ। ਪਰ ਵਿਵਸਥਾ ਸਾਰ 28 ਦੇ ਵਿੱਚ ਜਿਹੜੇ ਸਰਾਪ ਆ ਨਾ, ਉਹ ਚੀਕਾਂ ਕਢਾਉਂਦੇ ਆ। ਆਓ ਦੇਖਦੇ ਆ ਵਿਵਸਥਾ ਸਾਰ 28, ਉਹਦੀ ਵੀ ਆਪਾਂ 15 ਤੋਂ ਹੀ ਸ਼ੁਰੂ ਕਰ ਲੈਂਦੇ ਆ। ਲਿਖਿਆ, ਪਰ ਇਉਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਨਾ ਸੁਣੋ, ਭਈ ਉਸ ਦੇ ਸਾਰੇ ਹੁਕਮਾਂ ਅਤੇ ਵਿਧੀਆਂ ਦੀ ਪਾਲਣਾ ਕਰੋ ਜਿਹੜੇ ਮੈਂ ਅੱਜ ਤੁਹਾਨੂੰ ਦਿੰਦਾ ਹਾਂ, ਤਾਂ ਇਹ ਸਾਰੇ ਸਰਾਪ ਤੁਹਾਡੇ ਉੱਤੇ ਆਉਣਗੇ ਅਤੇ ਤੁਹਾਨੂੰ ਜਾ ਫੜਨਗੇ। ਜੇਕਰ ਤੁਸੀਂ ਆਪਣੇ ਪਰਮੇਸ਼ਵਰ ਦੀ ਇਹ ਵਾਲੀ ਆਵਾਜ਼ ਨਹੀਂ ਸੁਣਦੇ, ਜਿਹੜੇ ਹੁਕਮ ਪਰਮੇਸ਼ਵਰ ਨੇ ਤੁਹਾਨੂੰ ਮੰਨਣ ਲਈ ਦਿੱਤੇ ਆ, ਅਗਰ ਤੁਸੀਂ ਉਹਨਾਂ ਹੁਕਮਾਂ ਨੂੰ ਨਹੀਂ ਮੰਨਦੇ, ਉਹ ਹੁਕਮ ਜੋ ਪਵਿੱਤਰ ਵਚਨ 'ਚ ਠਹਿਰਾਏ ਗਏ ਆ, ਉਹ ਵਿਧੀਆਂ ਜੋ ਪਵਿੱਤਰ ਵਚਨ ਦੇ ਵਿੱਚ ਦੱਸੀਆਂ ਗਈਆਂ, ਅਗਰ ਤੁਸੀਂ ਉਹਦੇ ਅਨੁਸਾਰ ਆਪਣਾ ਜੀਵਨ ਨਹੀਂ ਸੁਧਾਰਦੇ, ਤਾਂ ਵਚਨ 'ਚ ਲਿਖਿਆ ਆ, ਕਹਿੰਦਾ ਇਹ ਸਰਾਪ ਤੁਹਾਡੇ ਉੱਤੇ ਆਉਣਗੇ, ਮਤਲਬ ਆਉਣਗੇ ਅਤੇ ਤੁਹਾਨੂੰ ਜਾ ਫੜਨਗੇ। ਮਤਲਬ ਤੁਸੀਂ ਭੱਜ ਕੇ ਵੀ ਕਿਸੇ ਪਾਸੇ ਇਹਨਾਂ ਤੋਂ ਨਹੀਂ ਜਾ ਸਕਦੇ। ਜਿੱਦਾਂ ਇੱਥੇ ਤੁਸੀਂ ਦੇਖੋਗੇ, ਕਹਿੰਦਾ 2 ਨੰਬਰ ਆਇਤ ਚ ਲਿਖਿਆ, ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਤੁਹਾਡੇ ਉੱਤੇ ਆਉਣਗੀਆਂ, ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ, ਜੇਕਰ ਤੁਸੀਂ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋਗੇ। ਤਾਂ 15 ਚ ਕੀ ਕਹਿੰਦਾ? ਜੇ ਤੁਸੀਂ ਨਾ ਸੁਣਿਆ, ਸਰਾਪ ਤੁਹਾਡੇ ਉੱਤੇ ਆਉਣਗੇ ਤੇ ਪਿੱਛੇ ਪੈ ਕੇ ਤੁਹਾਨੂੰ ਜਾ ਫੜਨਗੇ। ਅਗਰ ਬਰਕਤਾਂ ਪਿੱਛੇ ਪੈ ਕੇ ਮਿਲਣਗੀਆਂ ਤਾਂ ਸਰਾਪ ਵੀ ਪਿੱਛੇ ਪੈ ਕੇ ਫੜ ਲੈਣਗੇ, ਭੱਜਣ ਨਹੀਂ ਦੇਣਗੇ। ਦੇਸ਼ ਬਦਲਣ ਦੇ ਨਾਲ ਹਾਲਾਤ ਨਹੀਂ ਬਦਲਦੇ, ਯਾਦ ਰੱਖਿਓ। ਇਹ ਬਹੁਤ ਸਾਰੇ ਲੋਕਾਂ ਨੂੰ ਧੋਖਾ ਆ ਕਿ ਅਸੀਂ ਦੇਸ਼ ਬਦਲ ਲਵਾਂਗੇ, ਹਾਲਾਤ ਬਦਲ ਜਾਣਗੇ। ਜਿਨ੍ਹਾਂ ਦੇ ਉੱਤੇ ਸਰਾਪ ਆ, ਉਹ ਇੱਥੇ ਵੀ ਭੁੱਖੇ ਆ ਤੇ ਉੱਥੇ ਵੀ ਕੰਮ ਨਹੀਂ ਮਿਲਦਾ। ਜਦ ਤੱਕ ਸਰਾਪ ਨਹੀਂ ਟੁੱਟਣਗੇ, ਹਾਲਾਤ ਨਹੀਂ ਬਦਲਣਗੇ। ਸੋ ਆਪਣਾ ਆਚਰਣ ਬਦਲੋ, ਜੀਵਨ ਬਦਲੋ, ਦਿਲ ਬਦਲੋ, ਹਾਲਾਤ ਬਦਲ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। 20 ਨੰਬਰ ਦੇ ਵਿੱਚ ਲਿਖਿਆ, ਯਹੋਵਾ ਤੁਹਾਡੇ ਹੱਥਾਂ ਦੇ ਸਾਰੇ ਕੰਮਾਂ ਉੱਤੇ ਤੁਹਾਡੀਆਂ ਕਰਤੂਤਾਂ ਦੀ ਬੁਰਿਆਈ ਦੇ ਕਾਰਨ, ਜਿਨ੍ਹਾਂ ਨਾਲ ਤੁਸੀਂ ਮੈਨੂੰ ਤਿਆਗ ਦਿੱਤਾ, ਤੁਹਾਡੇ ਉੱਤੇ ਸਰਾਪ, ਘਬਰਾਹਟ ਅਤੇ ਝਿੜਕ ਪਾਵੇਗਾ, ਜਦ ਤੀਕ ਤੁਸੀਂ ਬਰਬਾਦ ਹੋ ਕੇ ਛੇਤੀ ਨਾਸ ਨਾ ਹੋ ਜਾਓ। ਬਾਹਲੇ ਲੋਕੀ ਕੀ ਕਹਿਣਗੇ, ਮੇਰੇ ਨਾ ਇੱਥੇ ਘਬਰਾਹਟ ਜੀ ਹੁੰਦੀ ਰਹਿੰਦੀ ਆ, ਪਤਾ ਨਹੀਂ ਕੀ ਹੋਇਆ, ਮੇਰੇ ਨਾ ਇੱਥੇ ਗੁੱਛਾ ਜਿਹਾ ਵੱਜਿਆ ਰਹਿੰਦਾ। ਗੁੱਛਾ ਗੁੱਛਾ ਕੋਈ ਨਹੀਂ ਵੱਜਿਆ, ਤੇਰੇ ਉੱਤੇ ਸਰਾਪ ਪਿਆ ਆ।
ਅਰੇ ਇੱਥੇ ਲਿਖਿਆ ਆ, ਕਹਿੰਦਾ ਘਬਰਾਹਟ, ਝਿੜਕ, ਮਤਲਬ ਤੁਸੀਂ ਕੋਈ ਵੀ ਕੰਮ ਆ ਉਹ ਕਰੋਗੇ ਚੰਗੇ ਲਈ, ਪਰ ਉਹ ਮਾੜਾ ਹੋ ਕੇ ਤੁਹਾਨੂੰ ਝਿੜਕਾਂ ਹੀ ਖਾਣੀਆਂ ਪੈਣੀਆਂ। ਕਿਉਂ? ਕਿਉਂਕਿ ਕਰਸ ਕੰਮ ਕਰ ਰਿਹਾ ਲਾਈਫ ਦੇ ਵਿੱਚ। ਕਾਹਦੇ ਵਾਸਤੇ? ਕਹਿੰਦਾ ਤੁਹਾਡੀਆਂ ਕਰਤੂਤਾਂ ਦੀ ਬੁਰਿਆਈ ਦਾ ਕਰਕੇ, ਤੁਹਾਡੇ ਮਾੜੇ ਕੰਮਾਂ ਦਾ ਕਰਕੇ, ਤੁਹਾਡੇ ਬੁਰੇ ਸੁਭਾਅ ਦਾ ਕਰਕੇ, ਤੁਹਾਡੀਆਂ ਬੁਰੀਆਂ ਸੋਚਾਂ ਦਾ ਕਰਕੇ, ਜਿਹੜਾ ਕਿਸੇ ਦੀ ਖੁਸ਼ੀ ਨੂੰ ਤੁਸੀਂ ਬਰਦਾਸ਼ਤ ਨਹੀਂ ਕਰਦੇ ਇਸ ਕਰਕੇ, ਗੁਆਂਢੀ ਨੇ ਨਵੀਂ ਚੀਜ਼ ਲਈ ਤੁਹਾਡਾ ਪਾਈਆ ਲਹੂ ਸੜ ਗਿਆ ਇਸ ਕਰਕੇ, ਕਹਿੰਦਾ ਤੁਹਾਡੇ ਉੱਤੇ ਸਰਾਪ ਆਉਣਗੇ, ਅਰੇ ਝਿੜਕੇ ਤੁਹਾਨੂੰ ਪੈਣਗੇ, ਘਬਰਾਹਟ ਹੋਊਗੀ, ਤਾਂ ਜੋ ਤੁਸੀਂ ਛੇਤੀ ਨਾਸ ਹੋ ਜਾਓ। ਯਹੋਵਾ ਤੁਹਾਡੇ ਉੱਤੇ ਬਵਾ ਪਾਵੇਗਾ ਜਦ ਤੀਕ ਉਹ ਤੁਹਾਨੂੰ ਉਸ ਜ਼ਮੀਨ ਉੱਤੇ ਮਿਟਾ ਨਾ ਦੇਵੇ ਜਿੱਥੇ ਤੁਸੀਂ ਕਬਜ਼ਾ ਕਰਨ ਲਈ ਜਾਂਦੇ ਹੋ। ਦੇਖੋ, ਜਦੋਂ ਨਾ ਹੱਥ ਰੱਖ ਕੇ ਦੁਆ ਕੀਤੀ ਜਾਂਦੀ ਆ, ਬਹੁਤ ਸਾਰੇ ਰੋਗੀ ਉਦੋਂ ਹੀ ਚੰਗੇ ਹੋ ਜਾਂਦੇ ਆ। ਉਹ ਕਿਉਂ ਉਸੇ ਵੇਲੇ ਚੰਗੇ ਹੋ ਜਾਂਦੇ? ਉਹ ਬਿਮਾਰੀ ਯਹੋਵਾ ਪਰਮੇਸ਼ਰ ਵੱਲੋਂ ਨਹੀਂ ਭੇਜੀ ਗਈ ਸੀ। ਪਰ ਬਹੁਤ ਸਾਰੇ ਲੋਕ ਆ, ਉਹਨਾਂ ਉੱਤੇ ਬਾਰ ਬਾਰ ਹੱਥ ਰੱਖਿਆ ਜਾਂਦਾ, ਉਹ ਚੰਗੇ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਜੀਵਨ ਵਿੱਚ ਅਜੇ ਸਰਾਪ ਟਿਕਿਆ ਹੋਇਆ ਆ। ਉਹ ਬਿਮਾਰੀ ਪਰਮੇਸ਼ਵਰ ਦੇ ਵੱਲੋਂ ਭੇਜੀ ਹੋਈ ਆ, ਔਰ ਜਦ ਤੱਕ ਉਹ ਬੰਦਾ ਸੁਧਰ ਨਹੀਂ ਜਾਊਗਾ, ਬੰਦੇ ਤੋਂ ਬੰਦਿਆਂ ਵਰਗਾ ਨਹੀਂ ਬਣ ਜਾਊਗਾ, ਉਦੋਂ ਤੱਕ ਉਹ ਬਿਮਾਰੀ ਉਹਨੂੰ ਨਹੀਂ ਛੱਡੂਗੀ, ਕਿਉਂਕਿ ਉਹ ਬਿਮਾਰੀ ਇਸੇ ਲਈ ਭੇਜੀ ਗਈ ਕਿ ਉਹ ਮਿਟਾ ਦਿੱਤਾ ਜਾਵੇ। ਬਹੁਤ ਸਾਰੇ ਲੋਕ ਪ੍ਰਾਰਥਨਾ ਕਰਵਾ ਲੈਂਦੇ, ਲੇ ਹੈਂਡ ਪ੍ਰੇਅਰ ਕਰਵਾਉਂਦੇ, ਹੱਥ ਰੱਖ ਕੇ ਪ੍ਰਾਰਥਨਾ ਕਰਵਾਉਂਦੇ ਆ, ਸਿਰਾਂ ਵਿੱਚ ਬਜ਼ੁਰਗਾਂ ਦੇ ਕੋਲੋਂ, Church ਦੇ ਸੇਵਾਦਾਰਾਂ ਦੇ ਕੋਲੋਂ, ਪਾਸਬਾਨਾਂ ਦੇ ਕੋਲੋਂ ਤੇਲ ਵੀ ਲਵਾ ਲੈਂਦੇ ਆ, ਪਰ ਜਾ ਕੇ ਗਾਲਾਂ ਕੱਢਣੀਆਂ ਤਾਂ ਛੱਡਦੇ ਨਹੀਂ, ਵਿਭਚਾਰ ਕਰਨਾ ਤਾਂ ਛੱਡਦੇ ਨਹੀਂ, ਧੋਖੇ ਧੜੀਆਂ ਕਰਨੀਆਂ ਛੱਡਦੇ ਨਹੀਂ, ਪੁਰਾਣੀ ਇਨਸਾਨੀਅਤ ਨੂੰ ਲਾਹੁੰਦੇ ਨਹੀਂ, ਕੰਮ ਸਾਰੇ ਉਹੀ ਕਰੀ ਜਾਣੇ। ਫੇਰ ਕਹਿਣਾ ਆ ਵੀ ਪਾਦਰੀ ਨਹੀਂ ਚੰਗਾ, ਆ ਵੀ Church ਨਹੀਂ ਚੰਗਾ, ਇਦਾਂ ਵੀ ਕੀਤਾ ਸੀ, ਉਦਾਂ ਕਹਿੰਦੇ ਯਿਸੂ ਇਦਾਂ ਕਰਦਾ, ਉਦਾਂ ਕਹਿੰਦੇ ਇਦਾਂ ਕਰਦਾ। ਪਹਿਲਾਂ ਆਪਣੇ ਆਪ ਨੂੰ ਤਾਂ ਚੈੱਕ ਕਰ ਲੈ ਵੀ ਤੂੰ ਕਿੱਦਾਂ ਕਰਦਾ ਆ। Church ਬਦਲਣ ਦੇ ਨਾਲੋਂ, ਪਾਦਰੀ ਬਦਲਣ ਦੇ ਨਾਲੋਂ ਆਪਣੀਆਂ ਆਦਤਾਂ ਬਦਲੋ, ਆਪਣਾ ਸੁਭਾਅ ਬਦਲੋ, ਆਪਣਾ ਦਿਲ ਬਦਲੋ, ਕਿਉਂਕਿ Church ਦੇ ਵਿੱਚ ਜਿੱਥੇ ਵੀ ਪ੍ਰਾਰਥਨਾ ਹੋਊਗੀ ਯਿਸੂ ਨਾਮ 'ਚ ਹੀ ਹੋਣੀ ਆ। ਚੰਗਾ ਕਰਨ ਵਾਲਾ ਯਿਸੂ ਨਾਮ ਹੀ ਆ, ਚੰਗਾ ਕਰਨ ਵਾਲਾ ਯਹੋਵਾ ਰਾਫਾ ਪਰਮੇਸ਼ਵਰ ਹੀ ਆ। ਤਾਂ ਅਗਰ ਤੂੰ ਇਸ Church ਨੂੰ ਛੱਡ ਕੇ ਕਿਸੇ ਹੋਰ Church ਦੇ ਵਿੱਚ ਚੱਲਿਆ ਵੀ ਜਾਵੇਂਗਾ, ਤੂੰ ਕੀ ਸੋਚਦਾ ਉੱਥੇ ਪ੍ਰਭੂ ਤੈਨੂੰ ਪਹਿਚਾਨਣਗੇ ਨਹੀਂ ਤੇ ਆਟੋਮੈਟਿਕ ਤੂੰ ਹੀਲ ਹੋ ਜਾਏਗਾ? ਤੂੰ ਪ੍ਰਭੂ ਦੀ ਅੱਖ ਤੋਂ ਨਹੀਂ ਛੁਪ ਸਕਦਾ। ਇਸ ਲਈ ਜੀਵਨ ਬਦਲਣ ਦੀ ਜ਼ਰੂਰਤ ਆ, Church ਜਾਂ ਪਾਦਰੀ ਬਦਲਣ ਦੀ ਨਹੀਂ।
22 ਨੰਬਰ ਦੇ ਵਿੱਚ ਦੇਖੋ ਕਿਹੋ ਜਿਹੀਆਂ ਬਿਮਾਰੀਆਂ। ਯਹੋਵਾ ਤੁਹਾਨੂੰ ਤਪਿੱਦਕ, ਤਾਪ, ਸੋਜ, ਮੋਹਰ ਕਾਤਬ, ਤੇਗ, ਸੋਕੜੇ ਅਤੇ ਉੱਲੀ ਨਾਲ ਮਾਰੇਗਾ। ਉਹ ਤੁਹਾਡੇ ਪਿੱਛੇ ਲੱਗੀਆਂ ਰਹਿਣਗੀਆਂ ਜਦ ਤੱਕ ਤੁਸੀਂ ਨਾਸ ਨਾ ਹੋ ਜਾਓ। ਕਈ ਲੋਕੀ ਪਤਾ ਕੀ ਕਹਿੰਦੇ, 12 ਸਾਲਾਂ ਤੋਂ ਬੁਖਾਰ ਨਹੀਂ ਲੱਥਦਾ, 20 ਸਾਲ ਹੋ ਗਏ ਰੋਜ਼ ਰਾਤ ਨੂੰ ਬੁਖਾਰ ਚੜ ਜਾਂਦਾ। ਕੋਈ ਕਹਿੰਦਾ ਸ਼ਾਮ ਨੂੰ, ਕੋਈ ਕਹਿੰਦਾ ਸਵੇਰ ਨੂੰ। 20 ਸਾਲ ਹੋ ਗਏ ਖੰਘ ਨਹੀਂ ਹਟਦੀ, 20 ਸਾਲ ਹੋ ਗਏ ਅਸਥਮਾ ਲੱਗਿਆ, 20 ਸਾਲਾਂ ਤੋਂ ਇਨਫੈਕਸ਼ਨ ਆ, 20 ਸਾਲਾਂ ਤੋਂ ਫੋੜੇ ਨਿਕਲਦੇ ਸੁੱਕ ਜਾਂਦੇ, ਨਿਕਲਦੇ ਸੁੱਕ ਜਾਂਦੇ, ਫਿੰਸੀਆਂ ਹੁੰਦੀਆਂ, ਹਰ ਸਾਲ ਖਾਰਿਸ਼ ਹੋ ਜਾਂਦੀ ਆ। ਸਰਾਪ। ਔਰ ਇੱਥੇ ਲਿਖਿਆ ਹੋਇਆ ਹੈ, ਕਹਿੰਦਾ ਜਦ ਤੱਕ ਤੁਸੀਂ ਖਤਮ ਨਹੀਂ ਹੋ ਜਾਓਗੇ ਇਦਾਂ ਹੀ ਹੋਈ ਜਾਏਗਾ। ਇਹ ਸਰਾਪ ਆ। ਅਗਰ ਤੁਹਾਡੇ ਜੀਵਨ 'ਚ ਇਹ ਚੀਜ਼ਾਂ ਹੋ ਰਹੀਆਂ ਆ ਤਾਂ ਅੱਖਾਂ ਖੋਲੋ, ਉਹਨਾਂ ਨੂੰ ਐਵੇਂ ਹੀ ਨਾ ਸਮਝੋ ਕਿ ਉੱਦਾਂ ਹੀ ਲੱਗੀਆਂ ਹੋਈਆਂ ਬਿਮਾਰੀਆਂ, ਇਹ ਸਰਾਪ ਦੀਆਂ ਲੱਗੀਆਂ ਹੋਈਆਂ ਬਿਮਾਰੀਆਂ ਆ। ਸਰਾਪ ਤੋੜਨ ਦੇ ਯਤਨ ਕਰੋ, ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ, ਪ੍ਰਭੂ ਕੋਲੇ ਪ੍ਰਾਰਥਨਾਵਾਂ ਕਰੋ, ਗੁਨਾਹਾਂ ਦੀ ਮਾਫੀ ਮੰਗੋ ਔਰ ਕਹੋ ਕਿ ਸਾਡੇ ਉੱਤੇ ਆਏ ਹੋਏ ਸਰਾਪ ਟੁੱਟਣ। ਔਰ ਸਿਰਫ ਕਹੋ ਨਾ, ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡੋ, ਆਪਣੇ ਬੁਰੇ ਸੁਭਾਅ ਨੂੰ ਆਪਣੇ ਵਿੱਚੋਂ ਕੱਢੋ, ਪਰਮੇਸ਼ਵਰ ਦੇ ਸੁਭਾਅ ਨੂੰ ਲਵੋ। ਜਦੋਂ ਤੱਕ ਪ੍ਰਭੂ ਜੀ ਦਾ ਸੁਭਾਅ ਸਾਡੇ ਅੰਦਰ ਨਹੀਂ ਆਊਗਾ, ਸਰਾਪ ਨਹੀਂ ਟੁੱਟਣਗੇ। 27 ਨੰਬਰ ਪੰਕਤੀ ਦੇ ਵਿੱਚ, ਯਹੋਵਾ ਤੁਹਾਨੂੰ ਮਿਸਰੀ ਫੋੜਿਆਂ, ਬਵਾਸੀਰ, ਦੱਦਰੀ ਅਤੇ ਖੁਰਕ ਨਾਲ ਮਾਰੇਗਾ, ਜਿਨ੍ਹਾਂ ਤੋਂ ਤੁਸੀਂ ਚੰਗੇ ਨਹੀਂ ਹੋ ਸਕੋਗੇ। ਕਈ ਕਹਿੰਦੇ ਅਸੀਂ ਬਹੁਤ ਸਕਿਨ ਸਪੈਸ਼ਲਿਸਟ ਕੋਲ ਗਏ ਸੀ, ਫਰਕ ਨਹੀਂ ਪਿਆ। ਅਸੀਂ ਬਹੁਤ ਵੱਡੇ ਡਾਕਟਰਾਂ ਨੂੰ ਮਿਲੇ, ਬਹੁਤ ਹਸਪੀਟਲ ਚੇਂਜ ਕਰਕੇ ਦੇਖੇ, ਕੋਈ ਫਰਕ ਨਹੀਂ ਪਿਆ। ਇਸ ਲਈ ਨਹੀਂ ਪਿਆ ਕਿਉਂਕਿ ਅਜੇ ਤੈਨੂੰ ਹੀ ਫਰਕ ਨਹੀਂ ਪਿਆ ਤੇ ਤੇਰੀ ਬਿਮਾਰੀ ਨੂੰ ਕਿੱਦਾਂ ਫਰਕ ਪੈ ਜਾਊਗਾ? ਜਿਹੜੀ ਚੀਜ਼ ਬਿਨਾਂ ਦਵਾਈ ਦੇ ਠੀਕ ਹੋ ਸਕਦੀ, ਤੂੰ ਉਹ ਹੀ ਨਹੀਂ ਠੀਕ ਹੋਣ ਦਿੱਤੀ, ਤੂੰ ਨਹੀਂ ਬਦਲਿਆ, ਤਾਂ ਬਾਕੀ ਚੀਜ਼ਾਂ ਕਿੱਦਾਂ ਬਦਲਣਗੀਆਂ? ਫਰਕ ਤਾਂ ਪੈਂਦਾ ਆ, ਉਦੋਂ ਤੱਕ ਨਹੀਂ ਪੈਂਦਾ ਜਦੋਂ ਤੱਕ ਤੁਹਾਨੂੰ ਨਹੀਂ ਪੈਂਦਾ, ਜਦੋਂ ਤੱਕ ਤੁਹਾਡੇ ਅੰਦਰਲੇ ਆਤਮੇ ਨੂੰ ਨਹੀਂ ਪੈਂਦਾ, ਜਿਹੜਾ ਤੁਹਾਡਾ ਮਨੁੱਖਾਂ ਵਾਲਾ ਆਤਮਾ ਆ। ਜਦੋਂ ਤੱਕ ਉਹਨੂੰ ਫਰਕ ਨਹੀਂ ਪਏਗਾ, ਉਦੋਂ ਤੱਕ ਤੁਹਾਡੀ ਚਮੜੀ ਨੂੰ ਫਰਕ ਨਹੀਂ ਪਏਗਾ, ਉਦੋਂ ਤੱਕ ਤੁਹਾਡੇ ਹਾਲਾਤਾਂ ਨੂੰ ਫਰਕ ਨਹੀਂ ਪਏਗਾ, ਉਦੋਂ ਤੱਕ ਤੁਹਾਡੇ ਕਾਰੋਬਾਰ ਨੂੰ ਫਰਕ ਨਹੀਂ ਪਏਗਾ, ਉਦੋਂ ਤੱਕ ਤੁਹਾਡੇ ਬਾਲ ਬੱਚਿਆਂ ਨੂੰ ਫਰਕ ਨਹੀਂ ਪਏਗਾ। ਜਦੋਂ ਤੱਕ ਤੁਹਾਡੇ ਮਨ ਨੂੰ ਫਰਕ ਨਹੀਂ ਪਏਗਾ, ਤੁਹਾਡੇ ਸੁਭਾਅ ਨੂੰ ਫਰਕ ਨਹੀਂ ਪਏਗਾ, ਤੁਹਾਡੇ ਆਤਮੇ ਨੂੰ ਫਰਕ ਨਹੀਂ ਪਏਗਾ, ਉਦੋਂ ਤੱਕ ਕਿਸੇ ਚੀਜ਼ ਨੂੰ ਫਰਕ ਨਹੀਂ ਪਵੇਗਾ।
28 ਨੰਬਰ 'ਚ ਏਦਾਂ ਲਿਖਿਆ, ਯਹੋਵਾ ਤੁਹਾਨੂੰ ਸ਼ੁਦਾ, ਅੰਨ੍ਹੇਪੁਣੇ ਅਤੇ ਮਨ ਦੀ ਘਬਰਾਹਟ ਨਾਲ ਮਾਰੇਗਾ। ਬਸ ਨੋਟਿਸ ਕਰੀ ਜਾਇਓ, ਐਕਸਪਲੇਨ ਕਰਨ ਦੀ ਮੈਨੂੰ ਬਾਹਲੀ, ਮੇਰੇ ਖਿਆਲ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਇੰਨੀਆਂ ਉਹ ਚੀਜ਼ਾਂ ਜਿਹੜੀਆਂ ਸਹੀ ਨਹੀਂ ਆ ਮੈਂ ਉਹਨਾਂ ਦਾ ਨਾਮ ਲਵਾਂ, ਪਰ ਬਹੁਤ ਸਾਰੇ ਲੋਕ ਇਹਨਾਂ ਨੂੰ ਨਾਰਮਲ ਲੈਂਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਕਈ ਲੋਕੀ ਪਰਮੇਸ਼ਵਰ ਦੇ ਲੋਕਾਂ ਦੇ ਵਿਰੁੱਧ ਬੋਲਦੇ ਆ, ਉਹਨਾਂ ਦੇ ਘਰ ਦੇ ਵਿੱਚ ਗਰੀਬੀ ਆ, ਉਹ ਦੇਖਦੇ ਨਹੀਂ ਅੱਖਾਂ ਖੋਲ ਕੇ ਕਿ ਅਸੀਂ ਗਰੀਬੀ 'ਚ ਕਿਉਂ ਆ, ਅਵਾ ਤਵਾ ਬੋਲੀ ਜਾਂਦੇ ਆ, ਕੁਝ ਵੀ ਬੋਲੀ ਜਾਂਦੇ ਆ। ਉਹ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ ਕਿ ਗਰੀਬੀ ਇਸੇ ਕਰਕੇ ਆ, ਮੇਰੀ ਜ਼ੁਬਾਨ ਦਾ ਕਰਕੇ। ਮੇਰੀ ਜ਼ੁਬਾਨ ਨੇ ਬਹੁਤ ਸਾਰੇ ਸਰਾਪ ਜਿਹੜੇ ਆ ਉਹ ਜੀਵਨ 'ਚ ਸੱਦ ਲਏ ਆ। ਇਹ ਗਰੀਬੀ ਇੱਕ ਸਰਾਪ ਆ। ਜਦੋਂ ਮੈਂ ਆਪਣੀ ਜ਼ੁਬਾਨ ਨੂੰ ਲਗਾਮ ਲਾ ਲਈ, ਸਰਾਪ ਖਤਮ ਹੋ ਜਾਣਾ, ਮੇਰੀ ਬਰਕਤ ਖੁੱਲ ਜਾਣੀ ਆ। ਬਹੁਤ ਸਾਰੇ ਲੋਕਾਂ ਦੇ ਜੀਵਨ ਵਿੱਚ ਪ੍ਰਭੂ ਨੇ ਉਹਨਾਂ ਦੀਆਂ ਅੱਖਾਂ ਖੋਲ੍ਹਣ ਨੂੰ ਕਈ ਚੀਜ਼ਾਂ ਭੇਜੀਆਂ ਹੋਈਆਂ, ਪਰ ਉਹਨਾਂ ਨੇ ਅੱਖਾਂ ਇੰਨੀਆਂ ਘੁੱਟ ਕੇ ਬੰਦ ਕੀਤੀਆਂ ਕਿ ਉਹ ਦੇਖਣ ਨੂੰ ਤਿਆਰ ਨਹੀਂ ਆ। ਇਸ ਲਈ ਅੱਜ ਵਚਨ ਨੂੰ ਪੂਰਾ ਖੋਲ ਕੇ ਜਿਹੜਾ ਆ ਦੱਸਿਆ ਜਾ ਰਿਹਾ ਕਿ ਅਗਰ ਇਹ ਵਾਲੀਆਂ ਚੀਜ਼ਾਂ ਜਿਹੜੇ ਆਨਲਾਈਨ ਵੀ ਦੇਖ ਰਹੇ ਆ ਉਹਨਾਂ ਨੂੰ ਵੀ ਮੈਂ ਕਹਿੰਦੀ, ਅਗਰ ਇਹ ਵਾਲੀਆਂ ਚੀਜ਼ਾਂ ਤੁਹਾਡੇ ਘਰ ਵਿੱਚ, ਕਿਸੇ ਦੇ ਵੀ ਘਰ ਦੇ ਵਿੱਚ ਜੀਵਨ 'ਚ ਹੋ ਰਹੀਆਂ ਆ, ਤਾਂ ਤੁਸੀਂ ਸਰਾਪ ਟੁੱਟਣ ਦੀ ਜਿਹੜੀ ਪ੍ਰਾਰਥਨਾ ਹੈ ਉਹ ਕਰੋ ਔਰ ਆਪਣੇ ਵਿੱਚ ਫਰਕ ਲੈ ਕੇ ਆਓ ਤਾਂ ਜੋ ਤੁਹਾਡੇ ਹਾਲਾਤਾਂ ਵਿੱਚ ਫਰਕ ਨਜ਼ਰ ਆਏ। Hallelujah. ਵਾਓ। 29 ਨੰਬਰ 'ਚ ਲਿਖਿਆ, ਜਿਵੇਂ ਅੰਨਾ ਹਨੇਰ ਵਿੱਚ ਟੋਂਦਾ ਫਿਰਦਾ, ਤੁਸੀਂ ਦੁਪਹਿਰ ਨੂੰ ਟੋਂਦੇ ਫਿਰੋਗੇ, ਤੁਸੀਂ ਆਪਣੀਆਂ ਰਾਹਾਂ ਵਿੱਚ ਸਫਲ ਨਹੀਂ ਹੋਵੋਗੇ, ਤੁਸੀਂ ਸਦਾ ਲਈ, ਸਦਾ ਲਈ ਦੱਬੇ ਅਤੇ ਲੁੱਟ ਹੁੰਦੇ ਰਹੋਗੇ, ਪਰ ਤੁਹਾਨੂੰ ਕੋਈ ਬਚਾਉਣ ਵਾਲਾ ਨਾ ਹੋਵੇਗਾ। ਬਹੁਤ ਸਾਰੇ ਲੋਕੀ ਕਹਿੰਦੇ ਅਸੀਂ ਕੰਮ ਛੇੜਦੇ ਆ, ਉਹ ਬੰਦ ਹੋ ਜਾਂਦਾ, ਕੋਈ ਸਫਲਤਾ ਨਹੀਂ ਮਿਲਦੀ, ਹਰ ਕੰਮ 'ਚ ਫੇਲ ਹੋ ਰਹੇ। ਸ਼ਰਾਪ। ਬਸ ਇਹ ਦੇਖੋ ਕਿ ਕਿਉਂ ਆ, ਪਿੱਛੇ ਆਪਾਂ ਪੜ੍ਹ ਲਿਆ ਕਿਉਂ ਆ। ਜਾਂ ਪਾਤਸ਼ਾਹਾਂ ਦੇ ਵਿਰੁੱਧ ਬੋਲਣ ਦੇ ਨਾਲ, ਪਰਮੇਸ਼ਵਰ ਦੇ ਅਭਿਸ਼ੇਕਤ ਲੋਕਾਂ ਦੇ ਵਿਰੁੱਧ ਬੋਲਣ ਦੇ ਨਾਲ, ਯਤੀਮਾਂ ਦਾ ਨਿਆਂ ਵਿਗਾੜਨ ਨਾਲ, ਵਿਧਵਾ ਦਾ ਹਿੱਸਾ ਮਾਰਨ ਨਾਲ, ਨਿਆਂ ਵਿਗਾੜਨ ਦੇ ਨਾਲ, ਕਿਸੇ ਵੀ ਤਰ੍ਹਾਂ ਦੀ ਲੁੱਟ ਖਸੁੱਟ ਕਰਨ ਦੇ ਨਾਲ, ਰਿਸ਼ਵਤਖੋਰੀ ਕਰਨ ਦੇ ਨਾਲ, ਜਨਾਹਕਾਰੀ ਕਰਨ ਦੇ ਨਾਲ, ਰਿਸ਼ਤਿਆਂ ਦੀ ਮਾਨ ਮਰਿਆਦਾ ਨੂੰ ਤੋੜਨ ਦੇ ਨਾਲ ਸਰਾਪ ਆਏ ਆ। ਜਿਹੜਾ ਵੀ ਤੁਹਾਡੇ ਜੀਵਨ ਦਾ ਕਾਰਨ ਆ ਸਰਾਪ ਨੂੰ ਬੰਨ੍ਹ ਕੇ ਰੱਖਣ ਦਾ, ਉਸ ਕਾਰਨ ਨੂੰ ਖਤਮ ਕਰੋ, ਸਰਾਪ ਵੀ ਖਤਮ ਹੋ ਜਾਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਆਮੀਨ। ਦੇਖੋ 30 ਨੰਬਰ, ਇਹ ਬੜਾ ਹੀ ਅੱਜ ਕੱਲ੍ਹ ਨਾ ਵਾਪਰ ਰਿਹਾ ਆ। ਇੱਥੇ ਲਿਖਿਆ, ਤੁਸੀਂ ਕਿਸੇ ਤੀਵੀਂ ਨਾਲ ਕੁੜਮਾਈ ਕਰੋਗੇ ਪਰ ਦੂਜਾ ਮਨੁੱਖ ਉਹਦੇ ਨਾਲ ਲੇਟੇਗਾ, ਪਰ ਤੁਸੀਂ ਘਰ ਬਣਾਓਗੇ ਪਰ ਉਸ ਵਿੱਚ ਵਸੋਗੇ ਨਾ, ਅੰਗੂਰੀ ਬਾਗ ਤੁਸੀਂ ਲਾਓਗੇ ਪਰ ਤੁਸੀਂ ਉਸ ਦਾ ਫਲ ਨਾ ਖਾਓਗੇ। ਇਹ ਚੀਜ਼ ਬਹੁਤ ਜ਼ਿਆਦਾ ਆ। ਕਿੰਨੇ ਸਾਨੂੰ ਆਣ ਕੇ ਲੋਕੀ ਮਿਲਦੇ, ਅਸੀਂ ਇੰਨੀ ਥਾਂ ਤੇ ਨਿਆਣਿਆਂ ਦਾ ਰਿਸ਼ਤਾ ਪੱਕਾ ਕਰਦੇ, ਟੁੱਟ ਜਾਂਦਾ ਆ।
ਮਤਲਬ ਕੁੜਮਾਈ ਕਿਸੇ ਦੀ ਹੋਈ ਤੇ ਵਿਆਹ ਕਿਸੇ ਹੋਰ ਦਾ ਹੋ ਗਿਆ ਉਹਦੇ ਨਾਲ। ਸਰਾਪ ਆ ਇਹ। ਇਹ ਉਦਾਂ ਹੀ ਨਹੀਂ ਹੋ ਰਿਹਾ ਕਿ ਇੱਕ ਰਿਸ਼ਤਾ ਟੁੱਟ ਗਿਆ, ਦੂਜਾ ਵੀ ਨਹੀਂ ਨੇਪਰੇ ਚੜਿਆ, ਤੀਜਾ ਵੀ ਨਹੀਂ ਨੇਪਰੇ ਚੜਿਆ। ਇਹ ਸਰਾਪ ਆ। ਜਦੋਂ ਤੁਸੀਂ ਕਿਸੇ ਦੇ ਧੀਆਂ ਪੁੱਤਰਾਂ ਦਾ ਚੰਗਾ ਨਹੀਂ ਚਾਹੁੰਦੇ, ਤੁਹਾਡਿਆਂ ਦਾ ਵੀ ਚੰਗਾ ਨਹੀਂ ਹੋ ਸਕਦਾ। ਇਹ ਇੱਕ ਸਰਾਪ ਆ। ਲਾਉਂਦੇ ਤੁਸੀਂ ਆ ਤੇ ਫਲ ਕੋਈ ਹੋਰ ਖਾ ਜਾਂਦਾ ਆ। ਇਹ ਸਰਾਪ ਨਹੀਂ ਤੇ ਹੋਰ ਕੀ ਆ? ਘਰ ਤੁਸੀਂ ਬਣਾਇਆ, ਬੜੀ ਰੀਝ ਨਾਲ ਬਣਾਇਆ, ਖੂਨ ਪਸੀਨਾ ਇੱਕ ਕਰਕੇ ਬਣਾਇਆ, ਅਚਾਨਕ ਕਰਜ਼ਾ ਇੰਨਾ ਵੱਧ ਗਿਆ ਕਿ ਉਹ ਜਿੰਨਾ ਪੈਸਾ ਲੱਗਾ ਉਦੋਂ ਤੋਂ ਵੀ ਸਸਤਾ ਕਰਕੇ ਵੇਚਣਾ ਪਿਆ, ਵਸਿਆ ਉਹਦੇ ਵਿੱਚ ਕੋਈ ਹੋਰ। ਇਹ ਸਰਾਪ ਨਹੀਂ ਤੇ ਹੋਰ ਕੀ ਆ? ਇਹ ਬਹੁਤ ਲੋਕਾਂ ਦੇ ਜੀਵਨ 'ਚ ਹੋ ਰਿਹਾ ਆ। ਔਰ ਸਾਨੂੰ ਇਹ ਸਮਝਣ ਦੀ ਜ਼ਰੂਰਤ ਆ, ਕਰਜ਼ੇ ਨੂੰ ਕਰਜ਼ਾ ਹੀ ਨਾ ਸਮਝੋ, ਉਹ ਇੱਕ ਸਰਾਪ ਆ। 39 ਨੰਬਰ ਦੇ ਵਿੱਚ ਆ ਜਾਓ, 39 ਦੇ ਵਿੱਚ ਕਹਿੰਦਾ ਤੁਸੀਂ ਅੰਗੂਰੀ ਬਾਗ ਲਾ ਕੇ ਉਹਨੂੰ ਪਾਲੋਗੇ, ਪਰ ਨਾ ਤਾਂ ਤੁਸੀਂ ਮੱਧ ਪੀਓਗੇ, ਨਾ ਗੁੱਛੇ ਇਕੱਠੇ ਕਰੋਗੇ, ਕਿਉਂ ਜੋ ਕੀੜਾ ਉਹਨਾਂ ਨੂੰ ਖਾ ਜਾਵੇਗਾ। ਤੁਸੀਂ ਬੜੀ ਰੀਝ ਦੇ ਨਾਲ ਸਬਜ਼ੀਆਂ ਲਾਈਆਂ, ਫਲ ਲਾਏ, ਪਰ ਤੁਸੀਂ ਉਹਨਾਂ ਨੂੰ ਭੋਗਿਆ ਨਹੀਂ, ਤੁਸੀਂ ਉਹਨਾਂ ਨੂੰ ਖਾਧਾ ਨਹੀਂ, ਉਹਨਾਂ ਨੂੰ ਕੀੜੇ ਪੈ ਗਏ, ਉਹ ਗਲ ਸੜ ਗਏ। ਕਈ ਲੋਕਾਂ ਦੇ ਘਰਾਂ ਦੇ ਵਿੱਚ ਸਰਾਪ ਆ, ਉਹ ਰਸੋਈ ਦਾ ਰਾਸ਼ਨ ਲੈ ਕੇ ਆਉਂਦੇ ਆ, ਉਹਨਾਂ ਦਾ ਆਟੇ ਵਿੱਚ ਕੀੜੀਆਂ ਪੈ ਜਾਂਦੀਆਂ ਆ, ਸੁੰਡੀਆਂ ਪੈ ਜਾਂਦੀਆਂ ਆ, ਚੌਲਾਂ ਨੂੰ ਸੁੰਡੀ ਲੱਗ ਜਾਂਦੀ ਆ, ਦਾਲਾਂ ਨੂੰ ਢੋਰਾ ਲੱਗ ਜਾਂਦਾ ਆ, ਖੰਡ ਸਲਾਬੀ ਜਾਂਦੀ ਆ, ਤੇਲ ਦੀ ਕੰਨੀ ਲੀਕ ਹੀ ਰਹਿੰਦੀ ਆ। ਕਿਉਂ? ਸਰਾਪ। ਕੋਈ ਅਣਡਿੱਠ ਚੀਜ਼ ਤੁਹਾਡੀਆਂ ਬਰਕਤਾਂ ਨੂੰ ਖਾ ਰਹੀ ਆ ਔਰ ਪਰਮੇਸ਼ਵਰ ਨੇ ਅਲਾਓ ਕੀਤਾ ਉਹਨੂੰ ਕਿ ਖਾਏ। ਤੁਸੀਂ ਸੋਚਦੇ ਹੋਵੋਗੇ ਜੇ ਉਹ ਪਰਮੇਸ਼ਵਰ ਆ, ਉਹ ਗਲਤ ਚੀਜ਼ਾਂ ਨੂੰ ਵੀ ਅਲਾਓ ਕਰਦਾ ਆ, ਉਹ ਬਿਮਾਰੀ ਵੀ ਭੇਜ ਦਿੰਦਾ। ਅਸੀਂ ਤਾਂ ਸੋਚਿਆ ਸੀ ਪ੍ਰਭੂ ਚੰਗੀਆਂ ਚੰਗੀਆਂ ਚੀਜ਼ਾਂ ਦਿੰਦਾ ਆ। ਇੱਕ ਪਿਤਾ ਪੁੱਤ ਨੂੰ ਬੁੱਕਲ ਵਿੱਚ ਲੈ ਕੇ ਚੁੰਮਦਾ ਵੀ ਆ, ਉਹਦੇ ਸਿਰ ਤੇ ਹੱਥ ਵੀ ਫੇਰਦਾ ਤੇ ਗਲਤੀ ਕਰਨ ਤੇ ਛਿੱਤਰ ਵੀ ਫੇਰਦਾ। ਇਸੇ ਤਰ੍ਹਾਂ ਹੀ ਸਰਵ ਸ਼ਕਤੀਮਾਨ ਪਿਤਾ ਆ। ਜੇ ਤਾਂ ਆਗਿਆਕਾਰੀ ਕਰੋਗੇ ਉਹਦੇ ਘਰ ਦੀਆਂ ਚੀਜ਼ਾਂ ਖਾਓਗੇ, ਨਹੀਂ ਆਗਿਆਕਾਰੀ ਕਰੋਗੇ ਤਾਂ ਫਿਰ ਉਹ ਬੈਰੀਆਂ ਨੂੰ ਕਹੂਗਾ ਤੁਸੀਂ ਖਾ ਲਓ ਇਹਦੇ ਘਰ ਦੀਆਂ ਚੀਜ਼ਾਂ ਨੂੰ। ਔਰ 40 ਨੰਬਰ 'ਚ ਕੀ ਲਿਖਿਆ? ਤੁਹਾਡੀਆਂ ਸਾਰੀਆਂ ਹੱਦਾਂ ਵਿੱਚ ਜੈਤੂਨ ਦੇ ਬਿਰਛ ਹੋਣਗੇ, ਪਰ ਤੁਸੀਂ ਆਪ ਨੂੰ ਤੇਲ ਨਾ ਮਲੋਗੇ, ਕਿਉਂ ਜੋ ਉਹਦਾ ਫਲ ਝੜ ਜਾਵੇਗਾ। 43 ਚ ਆ ਜਾਓ, ਉਹ ਪਰਦੇਸੀ ਜਿਹੜਾ ਤੁਹਾਡੇ ਵਿੱਚ ਹੈ ਤੁਹਾਡੇ ਤੋਂ ਉੱਚਾ ਹੀ ਉੱਚਾ ਹੁੰਦਾ ਜਾਵੇਗਾ, ਪਰ ਤੁਸੀਂ ਹੇਠਾਂ ਹੀ ਹੇਠਾਂ ਜਾਓਗੇ। ਕਈ ਲੋਕੀ ਕਹਿਣਗੇ ਆਹ ਤਾਂ ਮੇਰੀ ਦੁਕਾਨ 'ਚ ਕੰਮ ਕਰਦਾ ਹੁੰਦਾ ਸੀ, ਹੁਣ ਦੇਖ ਐਡਾ ਸ਼ੋਰੂਮ ਆਪੇ ਹੀ ਖੋਲ ਕੇ ਬੈਠਾ। ਕਿਤੇ ਸਾਡੇ ਘਰ ਕੰਮ ਕਰਦਾ ਸੀ ਤੇ ਹੁਣ ਸਾਨੂੰ ਵੇਖੋ ਤੇ ਇਹਨੂੰ ਦੇਖੋ ਜੀ ਕਿੱਡੀਆਂ ਕੋਠੀਆਂ ਦਾ ਮਾਲਕ ਬਣਿਆ ਫਿਰਦਾ।
ਉਹ ਵਫਾਦਾਰੀ ਨਾਲ ਚੱਲਿਆ, ਬਲੈਸ ਹੋ ਗਿਆ, ਤੇਰੇ ਤੋਂ ਅੱਗੇ ਨਿਕਲ ਗਿਆ। ਤੂੰ ਵਫਾਦਾਰ ਨਹੀਂ ਸੀ, ਤੂੰ ਉੱਥੇ ਦਾ ਉੱਥੇ ਨਹੀਂ, ਉੱਥੋਂ ਵੀ ਠਾਂ ਚਲਿਆ ਗਿਆ। 45 ਚ ਲਿਖਿਆ, ਤੁਹਾਡੇ ਉੱਤੇ ਸਾਰੇ ਸਰਾਪ ਆਉਣਗੇ, ਸਗੋਂ ਉਹ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਆ ਪੈਣਗੇ, ਜਦ ਤੱਕ ਤੁਸੀਂ ਮਿਟ ਨਾ ਜਾਓ, ਕਿਉਂ ਜੋ ਤੁਸਾਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਨਾ ਸੁਣੀ ਕਿ ਤੁਸੀਂ ਉਸ ਦੇ ਦਿੱਤੇ ਹੋਏ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰੋ। ਇਸ ਲਈ ਆਉਣਗੇ। ਸ਼ੌਂਕ ਨਹੀਂ ਹੈ ਪ੍ਰਭੂ ਨੂੰ ਕਿ ਉਹ ਆਪਣੇ ਬੱਚਿਆਂ ਨੂੰ ਦੁੱਖ ਦੇਵੇ। ਰਾਜਾ ਸ਼ਾਉਲ ਇਜ਼ਰਾਈਲ ਦਾ ਜੇਠਾ ਰਾਜਾ ਹੋਇਆ, ਪਹਿਲਾ ਰਾਜਾ ਹੋਇਆ, ਔਰ ਪਰਮੇਸ਼ਵਰ ਦਾ ਆਤਮਾ ਉਹਦੇ ਉੱਤੇ ਉਤਰਦਾ ਸੀ। ਉਹ ਜਦ ਤੱਕ ਆਗਿਆਕਾਰੀ ਕਰਦਾ ਸੀ, ਪ੍ਰਭੂ ਨੇ ਉਹਨੂੰ ਬਹੁਤ ਬਲੈਸ ਕੀਤਾ। ਪਰ ਜਦੋਂ ਉਹ ਚੀਜ਼ਾਂ ਦੇ ਨਾਲ ਕੰਪਰੋਮਾਈਜ਼ ਕਰਨ ਲੱਗ ਗਿਆ, ਅੱਧਾ ਆਖੇ ਲੱਗਦਾ ਸੀ, ਅੱਧਾ ਕੰਮ ਆਪਣੀ ਮਰਜ਼ੀ ਨਾਲ ਕਰਦਾ ਸੀ, ਅੱਧਾ ਪਰਮੇਸ਼ਵਰ ਦੀ ਮਰਜ਼ੀ ਨਾਲ ਕਰਦਾ ਸੀ। ਉਹਨੂੰ ਸੁਨੇਹਾ ਦਿੱਤਾ ਜਾਂਦਾ ਸੀ, ਸ਼ਾਉਲ ਤੂੰ ਏਦਾਂ ਕਰ, ਕਹਿੰਦਾ ਚੰਗਾ। ਅੱਧਾ ਕੰਮ ਉਹਨੇ ਉਦਾਂ ਕਰਨਾ ਜਿੱਦਾਂ ਨਬੀ ਨੇ ਸੁਨੇਹਾ ਦਿੱਤਾ, ਅੱਧਾ ਕੰਮ ਉਹਨੇ ਆਪਣੀ ਮਰਜ਼ੀ ਨਾਲ ਕਰਨਾ। ਕੀ ਹੋਇਆ? ਪਰਮੇਸ਼ਵਰ ਦਾ ਆਤਮਾ ਉਹਦੇ ਤੋਂ ਲੈ ਲਿਆ ਗਿਆ। ਦੁਸ਼ਟ ਆਤਮਾ ਪਰਮੇਸ਼ਵਰ ਦੇ ਵੱਲੋਂ ਉਹਦੇ ਉੱਤੇ ਭੇਜਿਆ ਗਿਆ। ਤੇ ਜਿਹਦੇ ਉੱਤੇ ਪਰਮੇਸ਼ਵਰ ਦੇ ਵੱਲੋਂ ਦੁਸ਼ਟ ਆਤਮਾ ਭੇਜ ਦਿੱਤਾ ਜਾਏ, ਕੋਈ ਉਸ ਆਤਮੇ ਨੂੰ ਲਾਹ ਨਹੀਂ ਸਕਦਾ ਛੁੱਟ ਪਰਮੇਸ਼ਵਰ ਤੋਂ। ਫਿਰ ਜਦ ਤੱਕ ਪਰਮੇਸ਼ਵਰ ਦਾ ਮਨ ਨਹੀਂ ਬਣ ਜਾਂਦਾ ਕਿ ਉਸ ਦੁਸ਼ਟ ਆਤਮੇ ਨੂੰ ਉਸ ਮਨੁੱਖ ਤੋਂ ਦੂਰ ਕਰੇ, ਕੋਈ ਮਨੁੱਖ ਨਹੀਂ ਦੂਰ ਕਰ ਸਕਦਾ। ਕਈ ਲੋਕਾਂ ਨੂੰ ਲੱਗਦਾ ਨਾ ਕਿ ਇਹਦਾ ਤਾਂ ਭੂਤ ਬੜੀ ਛੇਤੀ ਨਿਕਲ ਗਿਆ, ਇਹਨੂੰ ਤਾਂ ਕਿਹਾ ਸੀ ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾ, ਇਹਦਾ ਨਿਕਲ ਗਿਆ, ਇਹਨੂੰ ਕਹਿ ਰਹੇ ਤੇ ਨਿਕਲ ਨਹੀਂ ਰਿਹਾ। ਉਹ ਕਮਾਂਡ ਕਰਨ ਵਾਲਾ ਗਲਤ ਨਹੀਂ ਆ। ਜੇ ਪਹਿਲੇ ਦੀ ਦੁਸ਼ਟ ਆਤਮਾ ਨਿਕਲ ਗਈ ਤਾਂ ਇਹਦੀ ਕਿਉਂ ਨਹੀਂ? ਕਿਉਂਕਿ ਇਹਦੇ ਉੱਤੇ ਅਲਾਓ ਕੀਤੀ ਗਈ ਆ। ਇਹਦਾ ਮਨ ਨਹੀਂ ਅਜੇ ਬਦਲਣ ਵਾਲਾ ਹੋਇਆ। ਇਹ ਮਨ ਮਰਜ਼ੀਆਂ ਕਰਦਾ ਆ। ਇਹ ਯਹੋਵਾ ਦੇ ਮਨ ਨੂੰ ਨਹੀਂ ਫੋਲੋ ਕਰਦਾ, ਇਹ ਆਪਣੇ ਮਨ ਨੂੰ ਫੋਲੋ ਕਰਦਾ ਆ। ਇਸ ਲਈ ਉਹ ਗੇੜੇ ਤੇ ਗੇੜਾ ਦਿੰਦੇ ਆ। ਫਿਰ ਕਈ ਲੋਕਾਂ ਦੇ ਮਨ 'ਚ ਗਲਤਫਹਿਮੀ ਆ ਜਾਂਦੀ ਆ ਕਿ ਦੁਸ਼ਟ ਆਤਮਾ ਬਹੁਤ ਤਕੜਾ ਆ, ਪਾਸਟਰ ਕੋਲੋਂ ਕੱਢ ਨਹੀਂ ਹੋਇਆ। ਪਾਸਟਰ ਨੇ ਥੋੜੀ ਕੱਢਣੇ ਆ, ਯਿਸੂ ਨਾਮ 'ਚ ਨਿਕਲਦੇ ਆ। ਅਰ ਉਹ ਹੀ ਨਿਕਲਨੇ ਆ ਜਿਹੜੇ ਲੋਕੀ ਵਫਾਦਾਰੀ ਵਿੱਚ ਆਉਣਾ ਚਾਹੁੰਦੇ ਆ, ਜਿਹੜੇ ਲੋਕੀ ਕੰਪਰੋਮਾਈਜ਼ ਬੰਦ ਕਰਨਗੇ ਕਿ Church ਵਿੱਚ ਵੀ ਆਉਣਾ, ਟੇਵੇ ਵੀ ਖੁਲਾ ਲੈਣੇ, Church ਵਿੱਚ ਵੀ ਆਉਣਾ, ਫਲਾਨੇ ਥਾਂ ਵੀ ਚਲੇ ਜਾਣਾ, ਢਮਕਾਨੇ ਥਾਂ ਵੀ ਚਲ ਜਾਣਾ।
ਉਹਨਾਂ ਦੇ ਉੱਤੋਂ ਨਹੀਂ ਨਿਕਲਣੇ। ਇਸ ਲਈ ਇਹ ਨਾ ਭਰਮ ਕਰੋ ਕਿ ਪਾਸਟਰ ਕਮਜ਼ੋਰ ਆ, ਉਹ ਹੀ ਵਿਗੜਿਆ ਹੋਇਆ ਆ, ਉਹ ਹੀ ਨਹੀਂ ਸੁਧਰਦਾ ਜਿਹਦੇ ਉੱਤੇ ਦੁਸ਼ਟ ਆਤਮਾ ਆ, ਔਰ ਪਰਮੇਸ਼ਵਰ ਦੇ ਵੱਲੋਂ ਭੇਜਿਆ ਹੋਇਆ ਆ, ਇਸ ਲਈ ਨਹੀਂ ਉਹ ਜਾ ਰਿਹਾ। ਵਚਨ 'ਚ ਲਿਖਿਆ, ਜਦੋਂ ਦਾਊਦ ਗਾਇਆ ਕਰਦਾ ਸੀ, ਸ਼ਾਊਲ ਦੇ ਉੱਤੋਂ ਦੁਸ਼ਟ ਆਤਮਾ ਉਤਰ ਜਾਂਦਾ ਸੀ ਔਰ ਉਹ ਚੈਨ ਆਉਂਦਾ ਸੀ ਉਹਨੂੰ। ਪਰ ਜਦੋਂ ਹੀ ਗੀਤ ਭਜਨ ਦਾਊਦ ਬੰਦ ਕਰਦਾ ਸੀਗਾ, ਫਿਰ ਤੋਂ ਸ਼ਾਊਲ ਦਾ ਉਹੀ ਹਾਲ ਹੋ ਜਾਂਦਾ ਸੀ। ਬਹੁਤ ਸਾਰੇ ਲੋਕ ਇਦਾਂ ਹੀ ਕਹਿੰਦੇ, ਜਦੋਂ ਤੱਕ ਅਸੀਂ Church ਵਿੱਚ ਰਹਿੰਦੇ ਆ ਕੁਛ ਨਹੀਂ ਹੁੰਦਾ।